ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਦਾਣੇਦਾਰ ਪਿੰਨੀਆਂ। ਇਹਦੇ ਵਿੱਚ ਪਾਵਾਂਗੇ ਆਪਾਂ ਫੁੱਲ ਮਖਾਣੇ, ਮਖਾਣਾ। ਇਹ ਆਪਣੇ ਕੋਲ ਸੌ ਗ੍ਰਾਮ ਮਖਾਣਾ, ਠੀਕ ਹੈ ਜੀ। ਤੇ ਨਾਲ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਪਾਈਆ ਆਟਾ, ਠੀਕ ਹੈ ਜੀ। ਸੌ ਗ੍ਰਾਮ ਮਖਾਣੇ ਦੇ ਵਿੱਚ ਪਾਈਆ ਪਾਵਾਂਗੇ ਆਪਾਂ ਆਟਾ, ਤੇ ਇਹਦੇ 'ਚ ਛੋਟੀ ਕੌਲੀ ਪਾਵਾਂਗੇ ਨਾਰੀਅਲ ਦਾ ਬਰਾਦਾ, ਤੇ ਇੱਕ ਕੌਲੀ ਪਾਵਾਂਗੇ ਦੇਸੀ ਖੰਡ, ਥੋੜ੍ਹੀਆਂ ਜਿਹੀਆਂ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ ਤੇ ਪੰਜ ਚਾਰ ਇਲਾਇਚੀਆਂ, ਕਾਜੂ, ਬਦਾਮ, ਤੇ ਅੱਧੀ ਕੌਲੀ ਪਾਵਾਂਗੇ ਆਪਾਂ ਭੁੱਜੇ ਹੋਏ ਛੋਲੇ, ਨਾਲ ਪਾਵਾਂਗੇ ਦਾਖਾਂ। ਤੇ ਬਹੁਤ ਵਧੀਆ ਬਣਾ ਕੇ ਦਾਣੇਦਾਰ ਪਿੰਨੀਆਂ ਆਪਾਂ ਤਿਆਰ ਕਰਾਂਗੇ, ਬਹੁਤ ਹੀ ਫਾਇਦੇਮੰਦ, ਠੀਕ ਹੈ ਜੀ। ਇਸੇ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਬਣਾਓ।
ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਕੜਛੀ ਤੋਂ ਵੀ ਘੱਟ ਵੱਡਾ ਚਮਚਾ ਦੇਸੀ ਘਿਓ ਦਾ, ਕਿਉਂਕਿ ਆਪਾਂ ਇਹਦੇ ਵਿੱਚ ਕਾਜੂ ਤੇ ਬਦਾਮਾਂ ਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ। ਰੋਸਟ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਇਹਨੂੰ ਰੋਸਟ ਕਰਾਂਗੇ ਤੇ ਇਹਦਾ ਟੇਸਟ ਬਹੁਤ ਵਧੀਆ ਆਊਗਾ ਆਪਣਾ ਪਿੰਨੀਆਂ ਦਾ, ਠੀਕ ਹੈ ਜੀ। ਇੱਕ ਦੋ ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਗੈਸ ਰੱਖਾਂਗੇ ਆਪਾਂ ਮੀਡੀਅਮ।
ਬਹੁਤ ਵਧੀਆ ਦਾਣੇਦਾਰ ਪਿੰਨੀਆਂ ਬਣਾ ਕੇ ਤੁਹਾਨੂੰ ਆਪਾਂ ਦੱਸਾਂਗੇ, ਤੇ ਇਹਦੇ ਫਾਇਦੇ ਵੀ ਬਹੁਤ ਜ਼ਿਆਦਾ ਨੇ, ਠੀਕ ਆ ਜੀ। ਜਿਵੇਂ ਹੁਣ ਤੁਹਾਨੂੰ ਥਕਾਨ ਮਹਿਸੂਸ ਹੁੰਦੀ ਹੈ, ਕਮਜ਼ੋਰੀ ਆ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਅੱਖਾਂ ਹਰ ਵਕਤ ਦੁਖਦੀਆਂ ਰਹਿੰਦੀਆਂ ਨੇ ਤੇ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ, ਕੈਲਸ਼ੀਅਮ ਦੀ ਕਮੀ ਹੋਵੇ, ਪ੍ਰੋਟੀਨ, ਇਹ ਸਭ ਕਾਸੇ ਲਈ ਪਿੰਨੀਆਂ ਤੁਸੀਂ ਬਣਾਇਓ ਆਪਦੇ ਘਰ ਦੇ ਵਿੱਚ, ਤੇ ਰੋਜ਼ ਦੀ ਇੱਕ ਪਿੰਨੀ ਤੁਸੀਂ ਜ਼ਰੂਰ ਖਾਇਓ। ਤਿੰਨ ਚਾਰ ਮਹੀਨੇ ਤੁਸੀਂ ਇਹਨੂੰ ਜ਼ਰੂਰ ਖਾਇਓ ਰੈਗੂਲਰ, ਤੇ ਤੁਹਾਡੇ ਦਿਨ ਤੁਸੀਂ ਆਪ ਕਹੋਗੇ ਕਿ ਤੁਹਾਡਾ ਸਾਰਾ ਸਰੀਰ ਦਾ ਦਰਦ ਵੀ ਠੀਕ ਹੋ ਜਾਊਗਾ ਤੇ ਅੱਖਾਂ ਦੀ ਕਮਜ਼ੋਰੀ ਵੀ ਦੂਰ ਹੋ ਜੂ, ਤੇ ਤੁਹਾਨੂੰ ਜਿਹੜੀ ਥਕਾਵਟ ਮਹਿਸੂਸ ਹੁੰਦੀ ਹੈ ਤੁਹਾਡੀ, ਉਹ ਵੀ ਬਿਲਕੁਲ ਸੈੱਟ ਹੋ ਜੂਗੀ। ਇਸੇ ਤਰੀਕੇ ਨਾਲ ਇਸੇ ਪਿੰਨੀਆਂ ਨੂੰ ਤੁਸੀਂ ਤਿਆਰ ਕਰਨਾ, ਠੀਕ ਹੈ ਜੀ। ਤੇ ਹੁਣ ਆਪਣੇ ਇੱਕ ਦੋ ਮਿੰਟ ਹੋ ਚੁੱਕੇ ਨੇ ਤੇ ਆਪਾਂ ਇਹਨੂੰ ਕਾਜੂ ਤੇ ਬਦਾਮਾਂ ਨੂੰ ਕੱਢ ਲਾਂਗੇ। ਤੁਸੀਂ ਇਹਦੇ ਵਿੱਚ ਮਗਜ਼ ਵੀ ਪਾ ਸਕਦੇ ਹੋ, ਠੀਕ ਹੈ ਜੀ। ਇਹ ਤੁਸੀਂ ਆਪ ਆਪਣੀ ਮਰਜ਼ੀ ਦੇ ਹਿਸਾਬ ਨਾਲ ਡਰਾਈ ਫਰੂਟ ਪਾ ਸਕਦੇ ਹੋ, ਕਿਉਂਕਿ ਆਪਾਂ ਕੋਈ ਵੀ ਚੀਜ਼ ਬਣਾਉਂਦੇ ਹਾਂ, ਬਹੁਤ ਜ਼ਿਆਦਾ ਤੁਹਾਨੂੰ ਫਾਇਦੇ ਵਾਲੀ ਦੱਸਦੇ ਹਾਂ, ਉਹਦੇ 'ਚ ਕੋਈ ਵੀ ਨੁਕਸਾਨ ਨਹੀਂ ਹੁੰਦਾ। ਤੁਸੀਂ ਇੱਕ ਵਾਰੀ ਇਸ ਪਿੰਨੀਆਂ ਨੂੰ ਬਣਾਇਓ ਜ਼ਰੂਰ ਆਪਣੇ ਘਰ ਦੇ ਵਿੱਚ ਤੇ ਆਪਣੀ ਕਮਜ਼ੋਰੀ ਨੂੰ ਦੂਰ ਕਰੋ, ਠੀਕ ਹੈ ਜੀ। ਪਰ ਤੁਸੀਂ ਇਹਨੂੰ ਪਲੀਜ਼ ਦੋ ਤਿੰਨ ਮਹੀਨੇ ਜ਼ਰੂਰ ਖਾਇਓ, ਰੋਜ਼ ਦੀ ਇੱਕ, ਠੀਕ ਹੈ ਜੀ। ਇਸ ਤੋਂ ਜ਼ਿਆਦਾ ਆਪਾਂ ਨਹੀਂ ਖਾਣੀ। ਲਓ ਜੀ, ਹੁਣ ਆਪਾਂ ਦਾਖਾਂ ਨੂੰ ਵੀ ਚੰਗੀ ਤਰ੍ਹਾਂ ਘਿਓ ਦੇ ਵਿੱਚ ਫਰਾਈ ਕਰਾਂਗੇ ਤੇ ਇਹ ਬਹੁਤ ਜ਼ਿਆਦਾ ਫੁੱਲ ਜਾਣਗੀਆਂ। ਜਦੋਂ ਆਪਣੀਆਂ ਦਾਖਾਂ ਚੰਗੀ ਤਰ੍ਹਾਂ ਫੁੱਲ ਜਾਣਗੀਆਂ ਤਾਂ ਫਿਰ ਆਪਾਂ ਇਹਨੂੰ ਵੀ ਇਸੇ ਤਰੀਕੇ ਨਾਲ ਬਾਹਰ ਕੱਢ ਲਾਂਗੇ। ਲਓ ਜੀ, ਇਸ ਤਰੀਕੇ ਦੇ ਨਾਲ ਬਹੁਤ ਵਧੀਆ ਬਣਾ ਕੇ ਆਪਾਂ ਤਿਆਰ ਕਰਾਂਗੇ ਡਰਾਈ ਫਰੂਟਾਂ ਦੇ ਵਿੱਚ ਪਾ ਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਾਰੀਅਲ ਦਾ ਬਰਾਦਾ, ਠੀਕ ਹੈ ਜੀ। ਇਹਨੂੰ ਸਾਰੇ ਨੂੰ ਆਪਾਂ ਕੱਢ ਲੈਣਾ ਬਾਹਰ ਇਸ ਤਰੀਕੇ ਦੇ ਨਾਲ। ਲਓ ਜੀ, ਗੈਸ ਰੱਖਣਾ ਆਪਾਂ ਮੀਡੀਅਮ। ਇਹ ਬਿਲਕੁਲ ਆਪਣੇ ਕੋਲ ਫਰੈਸ਼ ਨਾਰੀਅਲ ਦਾ ਬਰਾਦਾ, ਠੀਕ ਹੈ ਜੀ। ਜਦੋਂ ਵੀ ਤੁਸੀਂ ਮਾਰਕੀਟ 'ਚ ਲੈ ਕੇ ਆਓ, ਬਿਲਕੁਲ ਫਰੈਸ਼ ਲੈ ਕੇ ਆਇਓ, ਇਹਦੇ 'ਚ ਕੋਈ ਵੀ ਸਮੈਲ ਨਹੀਂ ਆਉਣੀ ਚਾਹੀਦੀ, ਠੀਕ ਹੈ ਜੀ। ਲਓ ਜੀ, ਇਹਨੂੰ ਵੀ ਆਪਾਂ ਇੱਕ ਮਿੰਟ ਬਸ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ ਹੈਗਾ, ਕਿਉਂਕਿ ਇਹ ਬਹੁਤ ਜਲਦੀ ਰੋ ਰੋਸਟ ਹੋ ਜਾਂਦਾ ਹੈਗਾ। ਇਹਨੂੰ ਵੀ ਆਪਾਂ ਇੱਕ ਵਾਰੀ ਸਾਈਡ ਤੇ ਕੱਢ ਲਾਂਗੇ ਇਸੇ ਤਰੀਕੇ ਦੇ ਨਾਲ।
ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਸਾਰਿਆਂ ਨੂੰ ਕੱਢ ਤੇ ਹੁਣ ਆਪਾਂ ਇੱਕ ਚਮਚਾ ਦੇਸੀ ਘਿਓ ਦਾ ਹੋਰ ਪਾਵਾਂਗੇ ਤੇ ਇਹਦੇ ਵਿੱਚ ਆਪਾਂ ਮਖਾਣਾ ਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ, ਜਿੰਨਾ ਚਿਰ ਆਪਣੇ ਹੱਥਾਂ ਨਾਲ ਚੰਗੀ ਤਰ੍ਹਾਂ ਟੁੱਟਣ ਨਹੀਂ ਲੱਗ ਜਾਂਦੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇੱਕ ਦੋ ਮਿੰਟ ਚੰਗੀ ਤਰ੍ਹਾਂ ਮਖਾਣੇ ਨੂੰ ਮੀਡੀਅਮ ਗੈਸ ਤੇ ਭੁੰਨਾਂਗੇ। ਮਖਾਣਾ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ, ਠੀਕ ਹੈ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ। ਤੇ ਭੁੰਨੇ ਛੋਲਿਆਂ ਦੇ ਫਾਇਦੇ ਵੀ ਬਹੁਤ ਜ਼ਿਆਦਾ ਸਰੀਰ ਨੂੰ ਆ। ਲਓ ਜੀ, ਮਖਾਣੇ ਆਪਣੇ ਰੋਸਟ ਹੋ ਚੁੱਕੇ ਨੇ। ਇਹ ਤੁਸੀਂ ਹੱਥ ਨਾਲ ਇਸੇ ਤਰ੍ਹਾਂ ਤੋੜ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਸਾਰੇ ਮਖਾਣਾ ਨੂੰ ਆਪਾਂ ਬਾਹਰ ਕੱਢ ਲਾਂਗੇ। ਲਓ ਜੀ, ਇਸ ਪਿੰਨੀਆਂ ਨੂੰ ਤੁਸੀਂ ਗਰਮੀ ਦੇ ਵਿੱਚ ਵੀ ਖਾ ਸਕਦੇ ਹੋ ਤੇ ਸਰਦੀਆਂ ਦੇ ਵਿੱਚ ਵੀ ਖਾ ਸਕਦੇ ਹੋ। ਗਰਮੀ 'ਚ ਤਾਂ ਵੀ ਇਹ ਤਾਂ ਸਾਰੀ ਚੀਜ਼ ਠੰਡਕ ਵਾਲੀ ਹੁੰਦੀ ਹੈ, ਠੀਕ ਹੈ ਜੀ, ਸਿਰਫ ਕਾਜੂ ਬਦਾਮ ਨੂੰ ਛੱਡ ਕੇ। ਲਓ ਜੀ।
ਲਓ ਜੀ, ਆਪਾਂ ਸਾਰੇ ਮਖਾਣਿਆਂ ਨੂੰ ਦਰਦਰਾ ਪੀਸ ਲਿਆ ਹੈ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਆਪਾਂ ਇਹਨੂੰ ਜ਼ਿਆਦਾ ਇਹਦਾ ਆਟਾ ਜਿਹਾ ਨਹੀਂ ਬਣਾਉਣਾ, ਸਿਰਫ ਦਰਦਰਾ ਹੀ ਪੀਸਣਾ। ਤੇ ਹੁਣ ਆਪਾਂ ਇਹਨੂੰ ਵੱਡੇ ਡੋਂਗੇ ਵਿੱਚ ਕੱਢ ਦਿੰਦੇ ਹਾਂ ਸਾਰੇ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਇਸੇ ਮਿਕਸਰ ਦੇ ਵਿੱਚ ਕਰਾਂਗੇ, ਛੋਲਿਆਂ ਨੂੰ ਪੀਸਾਂਗੇ, ਠੀਕ ਹੈ ਜੀ। ਲਓ ਜੀ, ਇਹ ਛੋਲਿਆਂ ਦੇ ਆਪਾਂ 'ਚ ਭੁੰਨੇ ਹੋਏ ਛੋਲੇ ਨੇ ਤੇ ਇਹਦੇ ਵਿੱਚ ਆਪਾਂ ਕਾਲੀਆਂ ਮਿਰਚਾਂ ਤੇ ਇਲਾਇਚੀਆਂ ਇਕੱਠੀ ਮਿਕਸ ਕਰਤੀਆਂ ਤੇ ਸਾਰਿਆਂ ਦਾ ਇਕੱਠਾ ਹੀ ਆਪਾਂ ਇੱਕ ਪਾਊਡਰ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਜ਼ਿਆਦਾ ਹੀ ਪੀਸਾਂਗੇ, ਇਹਨੂੰ ਆਪਾਂ ਦਰਦਰਾ ਨਹੀਂ ਪੀਸਣਾ, ਠੀਕ ਹੈ ਜੀ। ਇੱਕ ਆਟੇ ਵਾਂਗੂ ਤਿਆਰ ਕਰਾਂਗੇ ਇਹਨੂੰ। ਲਓ ਜੀ, ਇਹ ਵੀ ਆਪਣਾ ਤਿਆਰ ਹੋ ਚੁੱਕਿਆ ਨੇ ਤੇ ਹੁਣ ਆਪਾਂ ਇਹਨੂੰ ਵੀ ਬਾਹਰ ਕੱਢ ਦਾਂਗੇ ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਕਾਜੂ, ਬਦਾਮ ਤੇ ਕਿਸ਼ਮਿਸ਼। ਇਹਨੂੰ ਵੀ ਆਪਾਂ ਦਰਦਰਾ ਪੀਸਣਾ, ਠੀਕ ਹੈ ਜੀ, ਕਿਉਂਕਿ ਜੇ ਇਹਨੂੰ ਆਪਾਂ ਜ਼ਿਆਦਾ ਪੀਸਾਂਗੇ ਤਾਂ ਉਹ ਵਧੀਆ ਨਹੀਂ ਲੱਗਣਾ ਸੀ। ਦਰਦਰਾ ਪੀਸਾਂਗੇ, ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਆਪਾਂ ਬਰੀਕ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਸਮਾਨ ਨੂੰ ਤਿਆਰ ਕਰਨਾਂਗੇ ਤੇ ਸਾਰੇ ਆਪਾਂ ਡਰਾਈ ਫਰੂਟ ਨੂੰ ਮਖਾਣੇ ਦੇ ਵਿੱਚ ਹੀ ਕੱਢ ਦਾਂਗੇ। ਲਓ ਜੀ, ਇਹ ਸਾਰੇ ਨੂੰ ਆਪਾਂ ਇਕੱਠਾ ਤੇ ਇੱਕ ਜਗ੍ਹਾ ਤੇ ਇਕੱਠਾ ਕਰ ਦਾਂਗੇ ਤੇ ਜਿਹੜਾ ਆਪਾਂ ਛੋਲਿਆਂ ਦਾ ਬਣਾਇਆ ਹੋਇਆ, ਭੁੰਨੇ ਹੋਇਆਂ ਦਾ, ਉਹਨੂੰ ਆਪਾਂ ਸਾਈਡ ਤੇ ਰੱਖ ਲਾਂਗੇ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਦੋ ਵੱਡੇ ਚਮਚੇ ਦੇਸੀ ਘਿਓ ਦੇ ਤੇ ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਗਰਮ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਆਟੇ ਦੀ, ਠੀਕ ਹੈ ਜੀ। ਇਹ ਇੱਕ ਕੌਲੀ ਆਟੇ ਦੀ ਪਾਈਆ ਆਟਾ ਮੇਜਰਮੈਂਟ ਦੇ ਹਿਸਾਬ ਨਾਲ, ਠੀਕ ਹੈ ਜੀ। ਜਿਵੇਂ ਆਪਾਂ ਨੂੰ ਲੋੜ ਹੋਊਗੀ ਫਿਰ ਨਾਲ ਨਾਲ ਥੋੜ੍ਹਾ ਥੋੜ੍ਹਾ ਦੇਸੀ ਘਿਓ ਇਹਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਇਹਨੂੰ ਆਪਾਂ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਟਾ ਆਪਣਾ ਬਿਲਕੁਲ ਵੀ ਕੱਚਾ ਨਹੀਂ ਹੋਣਾ ਚਾਹੀਦਾ। ਜੇ ਆਪਣਾ ਆਟਾ ਕੱਚਾ ਰਹਿ ਗਿਆ ਤਾਂ ਆਪਣੀਆਂ ਪਿੰਨੀਆਂ ਬਿਲਕੁਲ ਵੀ ਵਧੀਆ ਨਹੀਂ ਲੱਗਣੀਆਂ, ਨਾ ਟੇਸਟੀ ਨਹੀਂ ਲੱਗੀ, ਨਾ ਉਹ ਜ਼ਿਆਦਾ ਟਾਈਮ ਰੱਖੀਆਂ ਜਾਣੀਆਂ ਆਪਣੇ ਕੋਲ, ਠੀਕ ਹੈ ਜੀ। ਕਿਉਂਕਿ ਜੇ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਆਪਾਂ ਪਿੰਨੀਆਂ ਨੂੰ ਜਿੰਨਾ ਟਾਈਮ ਮਰਜ਼ੀ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਲਓ ਜੀ, ਮੀਡੀਅਮ ਗੈਸ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਭੁੰਨਾਂਗੇ ਤੇ ਨਾਲ ਨਾਲ ਹਿਲਾਉਂਦੇ ਰਵਾਂਗੇ। ਤੁਸੀਂ ਬਿਲਕੁਲ ਵੀ ਹਿਲਾਉਣਾ ਬੰਦ ਨਹੀਂ ਕਰਨਾ, ਨਹੀਂ ਤਾਂ ਇਹ ਨੀਚੇ ਲੱਗ ਜਾਊਗਾ। ਇੱਕ ਵੱਡਾ ਚਮਚਾ ਭਰ ਕੇ ਆਪਾਂ ਦੇਸੀ ਘਿਓ ਦਾ ਹੋਰ ਪਾਵਾਂਗੇ ਇਹਦੇ ਵਿੱਚ। ਜਿਵੇਂ ਜਿਵੇਂ ਆਪਾਂ ਨੂੰ ਲੋੜ ਹੋਊਗੀ, ਥੋੜ੍ਹਾ ਥੋੜ੍ਹਾ ਆਪਾਂ ਘਿਓ ਇਹਦੇ ਵਿੱਚ ਨਾਲ ਨਾਲ ਐਡ ਕਰਾਂਗੇ।
ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਦੇ ਰਹਾਂਗੇ। ਜਿਵੇਂ ਜਿਵੇਂ ਆਪਾਂ ਆਟਾ ਭੁੰਨਿਆ ਜਾਊਗਾ, ਉਵੇਂ ਉਵੇਂ ਆਪਣਾ ਘਿਓ ਛੱਡੀ ਜਾਊਗਾ, ਠੀਕ ਹੈ ਜੀ। ਟੋਟਲ ਆਪਾਂ ਪਾਈਆ ਘਿਓ ਦੇ ਵਿੱਚ ਪਾਈਆ ਹੀ ਆਟਾ ਪਾਇਆ, ਠੀਕ ਹੈ ਜੀ। ਤੁਹਾਨੂੰ ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਨਾਲ ਨਾਲ ਦੱਸ ਦਿੰਦੇ ਹਾਂ। ਪਾਈਆ ਘਿਓ ਦੇ ਵਿੱਚ ਪਾਈਆ ਹੀ ਆਟਾ ਪਾਇਆ ਆਪਾਂ, ਠੀਕ ਹੈ ਜੀ। ਲਓ, ਨਾਲ ਦੀ ਨਾਲ ਆਪਾਂ ਇਸੇ ਤਰੀਕੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਜਿਵੇਂ ਜਿਵੇਂ ਆਪਣਾ ਆਟਾ ਭੁੰਨਦਾ ਰਹੂਗਾ, ਇਸੇ ਤਰੀਕੇ ਨਾਲ ਘਿਓ ਛੱਡਦਾ ਰਹੂਗਾ ਤੇ ਉਹ ਥੋੜ੍ਹਾ ਜਿਹਾ ਪਤਲਾ ਹੁੰਦਾ ਜਾਊਗਾ। ਗੈਸ ਆਪਾਂ ਬਿਲਕੁਲ ਮੀਡੀਅਮ ਰੱਖਣਾ, ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ, ਠੀਕ ਹੈ ਜੀ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਨਾਲ ਦੀ ਨਾਲ ਇਹਨੂੰ ਭੁੰਨਦੇ ਰਹਿਣਾ। ਹੁਣ ਆਪਣਾ ਆਟਾ ਅੱਧਾ ਭੁੰਨ ਕੇ ਤਿਆਰ ਹੋ ਚੁੱਕਿਆ, ਬਰਾਊਨ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਭੁੱਜੇ ਹੋਏ ਛੋਲੇ, ਕਾਲੀਆਂ ਮਿਰਚਾਂ ਤੇ ਇਲਾਇਚੀਆਂ, ਜਿਹੜੀਆਂ ਆਪਾਂ ਵਿੱਚੇ ਹੀ ਗ੍ਰਾਈਂਡ ਕਰਤੀਆਂ ਸੀ। ਹੁਣ ਇੱਕ ਦੋ ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਬਰਾਊਨ ਹੋਣ ਤੱਕ, ਠੀਕ ਹੈ ਜੀ, ਤਾਂ ਕਿ ਇਹਦਾ ਕੱਚਾਪਨ ਵੀ ਬਿਲਕੁਲ ਚਲ ਜੇ ਤੇ ਦੋਨੇ ਚੀਜ਼ਾਂ ਚੰਗੀ ਤਰ੍ਹਾਂ ਭੁੰਨੀਆਂ ਜਾਣ। ਇਸੇ ਤਰੀਕੇ ਨਾਲ ਤੁਸੀਂ ਆਪਦੇ ਘਰ ਦੇ ਵਿੱਚ ਜ਼ਰੂਰ ਬਣਾਇਓ ਪਿੰਨੀਆਂ ਤੇ ਬਹੁਤ ਜ਼ਿਆਦਾ ਫਾਇਦੇਮੰਦ, ਠੀਕ ਹੈ ਜੀ। ਲਓ ਜੀ, ਆਪਾਂ ਨੂੰ ਟੋਟਲ ਭੁੰਨਦਿਆਂ ਭੁੰਨਦਿਆਂ ਦਸ ਪੰਦਰਾਂ ਮਿੰਟ ਹੋ ਚੁੱਕੇ ਨੇ। ਇਸ ਤਰੀਕੇ ਦੇ ਨਾਲ ਆਪਾਂ ਨੂੰ ਚਾਹੀਦਾ ਜੀ, ਤੁਸੀਂ ਆਪ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਕਲਰ ਹੋ ਜੇ ਫਿਰ ਆਪਣਾ ਆਟਾ ਬਿਲਕੁਲ ਭੁੰਨ ਕੇ ਤਿਆਰ ਹੋ ਗਿਆ। ਤੁਸੀਂ ਇੱਕ ਚਮਚ ਦੇ ਨਾਲ ਚੱਕ ਕੇ ਦੇਖ ਸਕਦੇ ਹੋ, ਦੇਖੋ ਚਮਚ ਨਾਲ ਬਿਲਕੁਲ ਨਹੀਂ ਲੱਗ ਰਿਹਾ, ਇਹਦਾ ਮਤਲਬ ਆਪਣਾ ਆਟਾ ਬਿਲਕੁਲ ਭੁੰਨ ਕੇ ਤਿਆਰ ਹੋ ਚੁੱਕਿਆ ਹੈ। ਤੇ ਹੁਣ ਆਪਾਂ ਗੈਸ ਨੂੰ ਕੀਤਾ ਹੋਇਆ ਮੀਡੀਅਮ, ਗੈਸ ਨੂੰ ਆਪਾਂ ਮੀਡੀਅਮ ਤੋਂ ਵੀ ਘੱਟ ਕਰਨਾ, ਠੀਕ ਹੈ ਜੀ, ਲੋ ਕਰਨਾ, ਤਾਂ ਕਿ ਆਪਣਾ ਆਟਾ ਨਾਲ ਨਾਲ ਭੁੰਨਦਾ ਰਹੇ। ਤੇ ਨਾਲ ਨਾਲ ਆਪਾਂ ਹੁਣ ਇਹ 'ਚ ਪਾਵਾਂਗੇ ਡਰਾਈ ਫਰੂਟ, makhane, ਕਾਜੂ, ਬਦਾਮ ਤੇ ਕਿਸ਼ਮਿਸ਼, ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਇਕੱਠੇ ਗ੍ਰਾਈਂਡ ਕਰ ਲਿਆ ਸੀ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਆਟੇ ਦੇ ਵਿੱਚ ਮਿਕਸ ਕਰ ਦਾਂਗੇ। ਗੈਸ ਆਪਾਂ ਹਜੇ ਬੰਦ ਨਹੀਂ ਕਰਨਾ, ਗੈਸ ਆਪਾਂ ਤੁਹਾਨੂੰ ਦੱਸਾਂਗੇ ਕਦੋਂ ਬੰਦ ਕਰਨਾ, ਠੀਕ ਹੈ ਜੀ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਬਹੁਤ ਵਧੀਆ ਪਿੰਨੀਆਂ ਬਣਾ ਕੇ ਆਪਾਂ ਕਰਾਂਗੇ ਦਾਣੇਦਾਰ। ਤਾਂ ਤੁਸੀਂ ਨਹੀਂ ਵੀ ਖਾਣੀਆਂ, ਤੁਸੀਂ ਤਾਂ ਵੀ ਖਾਓਗੇ, ਪਰ ਤੁਸੀਂ ਰੋਜ਼ ਦੀ ਇੱਕ ਪਿੰਨੀ ਜ਼ਰੂਰ ਖਾਇਓ, ਠੀਕ ਹੈ ਜੀ। ਇਹਦੇ ਫਾਇਦੇ ਤੁਹਾਨੂੰ ਨਾਲ ਦੀ ਨਾਲ ਆਪਣੇ ਆਪ ਹੀ ਪਤਾ ਲੱਗਦਾ ਰਹੂਗਾ। ਇੱਕ ਮਹੀਨੇ ਤੁਸੀਂ ਲਗਾਤਾਰ ਇੱਕ ਪਿੰਨੀ ਡੇਲੀ ਦੀ ਖਾਓਗੇ ਤੇ ਤੁਹਾਨੂੰ ਆਪਣੇ ਸਰੀਰ ਦੇ ਵਿੱਚ ਫਰਕ ਆਪਣੇ ਆਪ ਦਿਸੂਗਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਹੈਗਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਨਾਰੀਅਲ ਦਾ ਬਰਾਦਾ ਚੰਗੀ ਤਰ੍ਹਾਂ ਭੁੰਨ ਕੇ ਰੱਖਿਆ ਹੋਇਆ ਸੀ, ਉਹਨੂੰ ਵੀ ਸਾਰਿਆਂ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਲਓ ਜੀ, ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ, ਠੀਕ ਹੈ ਜੀ। ਇਸੇ ਤਰੀਕੇ ਨਾਲ ਬਣਾਈਆਂ ਹੋਈਆਂ ਪਿੰਨੀਆਂ ਦੇ ਫਾਇਦੇ ਵੀ ਬਹੁਤ ਜ਼ਿਆਦਾ ਨੇ ਤੇ ਆਪਣਾ ਇਹਦਾ ਨੁਕਸਾਨ ਤੁਹਾਨੂੰ ਇੱਕ ਪਰਸੈਂਟ ਵੀ ਨਹੀਂ ਹੋਊਗਾ। ਤੁਸੀਂ ਇਸ ਤਰੀਕੇ ਨਾਲ ਖਾਇਓ, ਜੇ ਤੁਸੀਂ ਕਹੋਗੇ ਮੇਰੀ ਅੱਖਾਂ ਹਰ ਵਕਤ ਦੁਖਦੀਆਂ ਰਹਿੰਦੀਆਂ, ਕਮਜ਼ੋਰੀ ਆ, ਬਿਲਕੁਲ ਦੂਰ ਹੋ ਜੂਗੀ ਤੁਹਾਡੀ, ਕੈਲਸ਼ੀਅਮ ਦੀ ਕਮੀ ਵੀ ਦੂਰ ਹੋ ਜਾਣੀ ਆ। ਇੰਨੇ ਫਾਇਦੇ ਨੇ ਇਹਦੇ, ਠੀਕ ਹੈ ਜੀ। ਲਓ ਜੀ, ਹੁਣ ਆਪਣੇ ਸਾਰਾ ਚੰਗੀ ਤਰ੍ਹਾਂ ਭੁੰਨ ਚੁੱਕੇ, ਆਪਾਂ ਸਾਰਾ ਸਮਾਨ ਇਹਦੇ ਵਿੱਚ ਐਡ ਕਰਤਾ, ਗੈਸ ਨੂੰ ਕਰਤਾ ਆਪਾਂ ਬੰਦ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਖੰਡ, ਠੀਕ ਹੈ ਜੀ। ਖੰਡ ਆਪਾਂ ਪਹਿਲਾਂ ਥੋੜ੍ਹੀ ਪਾਵਾਂਗੇ, ਜੇ ਆਪਾਂ ਨੂੰ ਘੱਟ ਲੱਗੀ ਤਾਂ ਆਪਾਂ ਥੋੜ੍ਹੀ ਜਿਹੀ ਹੋਰ ਐਡ ਕਰਾਂਗੇ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਵੱਧ ਘੱਟ, ਠੀਕ ਹੈ ਜੀ।
ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ। ਗੈਸ ਨੂੰ ਆਪਾਂ ਬੰਦ ਕਰਕੇ ਹੀ ਖੰਡ ਪਾਉਣੀ ਹੈ, ਠੀਕ ਹੈ ਜੀ। ਗੈਸ ਚਾਲੂ ਦੇ ਵਿੱਚ ਤੁਸੀਂ ਮਿੱਠਾ ਨਹੀਂ ਪਾਉਣਾ। ਲਓ ਜੀ, ਆਪਾਂ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਇਸੇ ਤਰੀਕੇ ਨਾਲ ਤੇ ਆਪਾਂ ਨੂੰ ਥੋੜ੍ਹਾ ਜਿਹਾ ਮਿੱਠਾ ਘੱਟ ਹੀ ਲੱਗਦਾ, ਆਪਾਂ ਉਹ ਵੀ ਵਿੱਚ ਹੀ ਪਾ ਦਾਂਗੇ। ਮੇਜ਼ਰਮੈਂਟ ਦੇ ਹਿਸਾਬ ਨਾਲ ਪਾਈਆ ਖੰਡ, ਪਾਈਆ ਹੀ ਆਟਾ ਤੇ ਪਾਈਆ ਹੀ ਘਿਓ ਪਾਇਆ ਆਪਾਂ, ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ। ਇਸ ਤਰੀਕੇ ਨਾਲ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਨਾਲ ਦੀ ਨਾਲ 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 ਇਹ ਥੋੜ੍ਹਾ ਥੋੜ੍ਹਾ ਠੰਡਾ ਵੀ ਹੁੰਦਾ ਜਾਊਗਾ ਤੇ ਨਾਲ ਨਾਲ ਆਪਾਂ ਫਿਰ ਇਹਦੀਆਂ ਪਿੰਨੀਆਂ ਵੱਟਾਂਗੇ। ਤੁਸੀਂ ਇੱਕ ਵਾਰੀ ਹੱਥ ਲਗਾ ਕੇ ਦੇਖ ਲਿਓ ਵੀ ਕਿੰਨਾ ਕੁ ਆਪਾਂ ਨੂੰ ਚਾਹੀਦਾ, ਜ਼ਿਆਦਾ ਗਰਮ ਅਤੇ ਨਾ ਜ਼ਿਆਦਾ ਠੰਡਾ ਹੋਵੇ, ਠੀਕ ਹੈ ਜੀ। ਆਪਣਾ ਬਿਲਕੁਲ ਕੋਸਾ ਜਿਹਾ ਹੋਵੇ ਤਾਂ ਹੀ ਆਪਾਂ ਪਿੰਨੀਆਂ ਵੱਟਾਂਗੇ ਇਸ ਤਰੀਕੇ ਦੇ ਨਾਲ। ਲਓ ਜੀ, ਜੇ ਤੁਹਾਡੇ ਕੋਲੋਂ ਨਹੀਂ ਪਿੰਨੀਆਂ ਵੱਟੀਆਂ ਜਾਂਦੀਆਂ, ਤੁਹਾਡਾ ਜ਼ਿਆਦਾ ਖੁਸ਼ਕ ਹੋ ਚੁੱਕਿਆ ਆਟਾ, ਤਾਂ ਤੁਸੀਂ ਦੋ ਤਿੰਨ ਚਮਚੇ ਇਹਦੇ ਵਿੱਚ ਦੇਸੀ ਘਿਓ ਦੇ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੀਆਂ ਪਿੰਨੀਆਂ ਨੂੰ ਤਿਆਰ ਕਰ ਲਾਂਗੇ। ਤੁਸੀਂ ਆਪ ਦੇਖ ਸਕਦੇ ਹੋ ਕਿੰਨੀਆਂ ਵਧੀਆ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਹੈਗੀਆਂ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਪਿੰਨੀਆਂ ਨੂੰ ਵੱਟਾਂਗੇ ਨੱਪ ਨੱਪ ਕੇ ਤੇ ਬਹੁਤ ਹੀ ਜ਼ਿਆਦਾ ਸੌਫਟ ਪਿੰਨੀ ਬਣ ਕੇ ਤਿਆਰ ਹੋਊਗੀ। ਤੁਸੀਂ ਇਹਨੂੰ ਦੁੱਧ ਨਾਲ ਵੀ ਖਾ ਸਕਦੇ ਹੋ, ਸੁਬਾਹ ਚਾਹ ਦੇ ਨਾਲ ਵੀ ਖਾ ਸਕਦੇ ਹੋ, ਰੋਟੀ ਤੋਂ ਬਾਅਦ ਵੀ ਖਾ ਸਕਦੇ ਹੋ, ਪਰ ਖਾਣੀ ਤੁਸੀਂ ਦਿਨ ਦੇ ਵਿੱਚ ਇੱਕ ਹੀ ਹੈ, ਠੀਕ ਹੈ ਜੀ। ਇੱਕ ਤੋਂ ਜ਼ਿਆਦਾ ਨਹੀਂ ਆਪਾਂ ਖਾਣੀ। ਲਓ ਜੀ, ਇਹਨੂੰ ਆਪਾਂ ਇਸੇ ਤਰੀਕੇ ਨਾਲ ਸਾਰਿਆਂ ਦੇ ਇਸ ਤਰ੍ਹਾਂ ਪਿੰਨੀਆਂ ਬਣਾ ਕੇ ਤਿਆਰ ਕਰ ਲਾਂਗੇ ਤੇ ਬਹੁਤ ਵਧੀਆ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਆਟਾ ਵੀ ਆਪਣਾ ਬਹੁਤ ਜ਼ਿਆਦਾ ਵਧੀਆ ਭੁੰਨ ਕੇ ਤਿਆਰ ਹੋਇਆ। ਇਹਨੂੰ ਤੁਸੀਂ ਮਹੀਨੇ ਲਈ ਵੀ ਸਟੋਰ ਕਰਕੇ ਰੱਖ ਸਕਦੇ ਹੋ, ਬਿਨਾਂ ਫਰਿੱਜ ਤੋਂ ਵੀ ਰੱਖ ਸਕਦੇ ਹੋ। ਇਹਦਾ ਕੋਈ ਇਹ ਜਿਹਾ ਡਰ ਨਹੀਂ ਹੁੰਦਾ ਵੀ ਖਰਾਬ ਨਹੀਂ ਹੋਣਗੇ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਾਂ ਤੁਹਾਨੂੰ ਸਾਰੀਆਂ ਪਿੰਨੀਆਂ ਤਿਆਰ ਕਰਕੇ ਦਿਖਾਤੀਆਂ ਨੇ। ਬਹੁਤ ਜ਼ਿਆਦਾ ਵਧੀਆ ਤੇ ਬਹੁਤ ਜ਼ਿਆਦਾ ਟੇਸਟੀ, ਤੇ ਆਪਾਂ ਤੁਹਾਨੂੰ ਇਹਦੇ ਫਾਇਦੇ ਬਾਰੇ ਸਾਰਾ ਦੱਸਤਾ ਹੈ ਤੇ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਓ। ਲਓ ਜੀ, ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਕਿੰਨੀ ਸੌਫਟ ਬਣ ਕੇ ਇਹ ਤਿਆਰ ਹੋਈ ਆ। ਤੇ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਠੀਕ ਹੈ ਜੀ, ਆਪਣੇ ਘਰ ਦੇ ਵਿੱਚ। ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you, bye.